ਨਮਸਕਾਰ, ਤੁਸੀਂ ਦੇਖ ਰਹੇ ਹੋ SNews 21 ਅਤੇ ਮੈਂ ਹਾਂ saurabhkumar. SNews 21 ਦੇ ਵਿੱਚ ਗੱਲ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ। ਜ਼ਿਲ੍ਹਾ ਤਰਨਤਾਰਨ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਪੱਟੀ ਸ਼ਹਿਰ ਦੇ ਵਾਰਡ ਨੰਬਰ 2 ਵਿੱਚ ਇੱਕ ਨਸ਼ਾ ਤਸਕਰ ਦੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਘਰ ਉੱਪਰ ਬੁਲਡੋਜ਼ਰ ਚਲਾ ਕੇ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਇਸ ਕਾਰਵਾਈ ਦੌਰਾਨ ਐਸਪੀਡੀ ਰਿਪੁਤਾਪਨ ਸਿੰਘ, ਡੀਐਸਪੀ ਪੱਟੀ ਲਵਕੇਸ਼ ਅਤੇ ਥਾਣਾ ਸਿਟੀ ਪੱਟੀ ਦੇ ਐਸਐਚਓ ਕਵਲਜੀਤ ਰਾਏ ਮੌਕੇ ਤੇ ਮੌਜੂਦ ਰਹੇ। ਅਧਿਕਾਰੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਐਸਐਸਪੀ ਤਰਨਤਾਰਨ ਸੁਰਿੰਦਰ ਲਾਮਾ ਦੀ ਅਗਵਾਈ ਹੇਠ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚੱਲ ਰਹੀ ਜੰਗ ਵਿੱਚ ਅੱਜ ਇਹ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਥਾਣਾ ਸਿਟੀ ਪੱਟੀ ਅਧੀਨ ਆਉਂਦੇ ਨਸ਼ਾ ਤਸਕਰ ਰਣਜੀਤ ਸਿੰਘ ਉਰਫ ਰਾਣਾ ਪੁੱਤਰ ਮਲੂਕ ਸਿੰਘ ਵਾਸੀ ਵਾਰਡ ਨੰਬਰ 2 ਪੱਟੀ ਦੇ ਰਿਹਾਇਸ਼ੀ ਮਕਾਨ ਨੂੰ ਜੀਸੀਬੀ ਮਸ਼ੀਨ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਰਣਜੀਤ ਸਿੰਘ ਉਰਫ ਰਾਣਾ ਖਿਲਾਫ ਪਹਿਲਾਂ ਹੀ 7 ਮੁਕੱਦਮੇ ਦਰਜ ਸਨ, ਜਿਨ੍ਹਾਂ ਵਿੱਚੋਂ 6 ਕੇਸ ਐਨਡੀਪੀਐਸ ਐਕਟ ਅਧੀਨ ਤਹਿਤ ਵੱਖ-ਵੱਖ ਥਾਣੇ ਵਿੱਚ ਦਰਜ ਹਨ। ਇਸ ਮੌਕੇ ਐਸਐਸਪੀ ਤਰਨਤਾਰਨ ਸੁਰਿੰਦਰ ਲਾਮਾ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਹੋਇਆਂ, ਜੋ ਵਿਅਕਤੀ ਲੋਕਾਂ ਦੇ ਘਰ ਬਰਬਾਦ ਕਰਦਾ ਹੈ ਅਤੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਨੂੰ ਨਸ਼ਿਆਂ ਨਾਲ ਤਬਾਹ ਕਰਦਾ ਹੈ, ਉਸ ਨੂੰ ਸਮਾਜ ਵਿੱਚ ਸੁੱਖ ਨਾਲ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ।
ਜਾਂਦੀ ਤਾਂ ਕਿੰਨੇ ਦੇ ਘਰ ਢਾਏ ਗਏ ਨੇ?
ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਅਸੀਂ ਦੋ ਘਰ ਢਾਏ ਹੈਗੇ ਆ ਅੱਜ। ਸਰਕਾਰ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਹੋਏ ਸੀ, ਅਸੀਂ ਉਹਨਾਂ ਦੀ ਪਾਲਣਾ ਕੀਤੀ ਹੈ ਤੇ ਉਸ ਅਨੁਸਾਰ ਡੀਐਸਪੀ ਸਾਹਿਬ, ਸਾਰੀ ਪੁਲਿਸ ਫੋਰਸ ਤੇ ਸਾਰਾ ਅਮਲਾ ਸਾਡੇ ਨਾਲ ਸੀਗਾ ਤੇ ਉਹਨਾਂ ਦੀ ਪਾਲਣਾ ਕਰਦੇ ਹੋਏ ਅੱਜ ਆਪਾਂ ਦੋ ਘਰ ਸਾਰੇ ਢਾਹ ਦਿੱਤੇ ਗਏ ਆ।
ਕੀ ਨਾਮ ਜਿਨ੍ਹਾਂ ਦੇ ਢਾਏ ਗਏ?
ਰਣਜੀਤ ਸਿੰਘ ਰਾਣਾ, ਇੱਕ ਹੀਰਾ ਸਿੰਘ।
ਉਹਨਾਂ ਦੇ ਨਕਸ਼ੇ ਦੇ ਮੁਤਾਬਕ ਹੀ ਜਿਹੜੀ ਜਗ੍ਹਾ ਜਾਂਦੀ?
ਹਾਂਜੀ ਹਾਂ, ਨਕਸ਼ੇ ਮੁਤਾਬਕ ਪਟਵਾਰੀ ਸਾਹਿਬ ਮੇਰੇ ਨਾਲ ਨੇ, ਜਿਹੜਾ ਇਹਨਾਂ ਦੇ ਵਿੱਚ ਸੀਗਾ ਆਪਾਂ ਉਹ ਢਾਇਆ। ਹਾਂਜੀ, thank you.
ਹੋਰ ਮੈਮ, ਹੋਰ ਵੀ ਕੋਈ ਘਰ ਢਾਏ ਜਾਣਗੇ?
ਹੋਰ ਫਿਲਹਾਲ ਤਾਂ ਸਾਡੇ ਕੋਲੇ ਲਿਸਟ ਮੁਤਾਬਕ ਇਹੀ ਸੀਗੇ ਤੇ ਢਾਹ ਤੇ ਆ।
ਮੁਕੰਮਲ ਤੌਰ ਤੇ ਢਾਏ ਗਏ?
ਹਾਂਜੀ, ਉਹ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਢਾਹ ਰਹੇ ਆ। ਹਾਂਜੀ, ਚੱਲ ਰਿਹਾ ਕੰਮ। Thank you.
Bhagwant Singh Mann ਜੀ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਜਿਹੜੇ ਇਲੀਗਲ ਕਬਜ਼ੇ ਸੀ, ਉਹਨਾਂ ਦੇ ਤਹਿਤ ਉਹਨਾਂ ਕਬਜ਼ਿਆਂ ਨੂੰ ਹਟਾਉਣ ਦੀ ਪ੍ਰਕਿਰਿਆ ਪੱਟੀ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਇੱਕ ਰਣਜੀਤ ਸਿੰਘ ਰਾਣਾ ਨਾਂ ਦੇ ਵਿਅਕਤੀ ਦਾ ਘਰ ਬੁਲਡੋਜ਼ਰ ਦੇ ਨਾਲ ਢਾਇਆ ਗਿਆ ਹੈ। ਇਸ ਵਿਅਕਤੀ ਦੇ ਉੱਤੇ 6 ਤੋਂ ਵੱਧ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਹੋਰ ਵੀ ਲੁੱਟਾਂ ਖੋਹਾਂ ਦੇ ਮੁਕੱਦਮੇ ਦਰਜ ਨੇ। ਜਿਹੜੇ ਵੀ ਵਿਅਕਤੀ ਇਹੋ ਜਿਹੀ ਗਲਤ ਕਮਾਈ ਤੋਂ ਆਪਣੇ ਘਰ ਬਣਾਉਣਗੇ ਜਾਂ ਇਹੋ ਜਿਹਾ ਕੋਈ ਕੰਮ ਕਰਨਗੇ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਤੋਂ ਪਹਿਲਾਂ ਵੀ ਤਰਨਤਾਰਨ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਬਣਾਏ ਘਰ ਤੇ ਹੋਰ ਵੀ ਜਿਹੜੇ ਅਵੈਧ ਕਬਜ਼ਾ ਕੀਤੇ ਗਏ ਨੇ, ਉਹਨਾਂ ਨੂੰ ਢਾਉਣ ਦੀ ਪ੍ਰਕਿਰਿਆ ਕਾਨੂੰਨ ਤਹਿਤ ਕੀਤੀ ਗਈ ਹੈ ਤੇ ਅੱਗੇ ਵੀ ਇਹ ਲਗਾਤਾਰ ਜਾਰੀ ਰਹੇਗੀ।